ਇਹ ਤਾਂ ਅੱਜ ਦੀ ਵੀਡੀਓ ਦੇ ਹੀਰੋ ਹੈਗੇ ਆ, ਲੇਕਿਨ ਸਾਡਾ ਮੇਨ ਹੀਰੋ ਆ ਬੈਠਾ। ਮੈਂ ਜਿਵੇਂ ਪਹਿਲਾਂ ਕਿਹਾ, ਨੈਤਿਕ ਚਰਿੱਤਰ ਹੁੰਦਾ, ਇਮਾਨਦਾਰੀ ਸਾਰਿਆਂ ਕੋਲ ਹੁੰਦੀ ਹੈ, ਲੇਕਿਨ ਪ੍ਰਯੋਗ ਕੋਈ ਕੋਈ ਕਰਦਾ। ਇਸ ਮੁੰਡੇ ਨੇ ਪ੍ਰਯੋਗ ਕੀਤਾ ਔਰ ਆਪਣੇ ਉਸਤਾਦ ਦੇ ਨਾਲ ਰਲ ਕੇ ਕਿਸੇ ਦੀ ਗਵਾਚੀ ਹੋਈ ਚੀਜ਼ ਉਹਦੇ ਤੱਕ ਵਾਪਸ ਪਹੁੰਚਾਈ ਆ।
ਜਿੱਦਾਂ ਪੈਸੇ ਪਏ ਸੀ, ਰਬੜਾਂ ਤੱਕ ਵੀ ਗਲ ਗਈਆਂ, ਉਹ ਚਿਪ ਆਪਸ 'ਚ ਚਿਪਕਦੀਆਂ ਪਈਆਂ ਸੀ ਨੋਟਾਂ ਦੇ ਨਾਲ, ਕਿ ਸਾਨੂੰ ਇੱਥੋਂ ਪਤਾ ਲੱਗ ਗਿਆ ਕਿ ਇਹ ਬਹੁਤ ਪੁਰਾਣੇ ਨੋਟ ਪਏ ਹੋਏ ਆ ਵਿੱਚ ਅਤੇ ਜਿਹੜਾ ਕਿ ਸ਼ਾਇਦ ਭੁੱਲ ਚੁੱਕੇ ਹੋਏ ਸੀ।
ਅੱਛਾ, ਇੱਕ ਗੱਲ ਦਾ ਸ਼ੁਕਰ ਕਰੀਏ ਕਿ ਤੁਸੀਂ ਵੀ ਯਾਰੀ ਨਿਭਾਈ, ਆਪਣੇ ਯਾਰ ਨੂੰ ਹੀ Washing Machine ਦੇਣ ਆਏ।
ਨਹੀਂ ਜੀ, ਅਸੀਂ ਤਾਂ ਕੋਈ ਵੀ ਛੋਟਾ ਮੋਟਾ ਕੰਮ ਹੋਵੇ, ਮਤਲਬ ਚਾਹੇ ਘਰ ਦੇ ਏਸੀ ਦਾ ਹੋਵੇ ਜਾਂ ਵੈਸੇ ਵੀ ਕੋਈ ਸਲਾਹ ਵੀ ਲੈਣੀ ਹੋਵੇ, ਤਾਂ ਵੀ ਆਪਣੇ ਯਾਰ ਦੋਸਤ ਕੋਲ।
ਹੁਣ ਤਾਂ ਉਹ ਵੀ ਆਪਣੀ ਘਰ ਵਾਲੀ ਨੂੰ ਕਹੋਗੇ ਆਪਾਂ ਕਿਹਦੇ ਜਾਣਾ, ਰੋਡ ਤੇ ਜਾਣਾ, ਕਿਉਂ ਉੱਥੋਂ ਪੈਸੇ ਨਿਕਲਦੇ ਆ।
ਹਸਬੈਂਡ ਹਰੇਕ ਦਾ ਆਪਣੀ ਆਪਣੀ Washing Machine ਚੈੱਕ ਕਰੂਗਾ, ਦੇਖੂਗਾ ਕਿ ਵੀ ਇਹਦੇ ਵਿੱਚ ਕੁਛ ਨਾ ਕੁਛ ਹੋਏਗਾ।
ਅੱਛਾ, ਅੱਗੇ ਲੋਕ ਖੰਡ ਵਾਲਾ ਉਹ ਚੈੱਕ ਕਰਦੇ ਆ, ਬਰਤਨ ਚੈੱਕ,
ਅੱਗੇ ਤਾਂ ਡੱਬੇ ਫਰੋਲਦੇ ਸੀਗੇ ਜੀ, ਹੁਣ ਵਾਸ਼ਿੰਗ ਮਸ਼ੀਨਾਂ ਫਰੋਲਣਗੇ ਜਾਂ ਏਸੀ, ਬਸ ਇੱਦਾਂ ਦੀਆਂ ਚੀਜ਼ਾਂ, ਫਰਿੱਜਾਂ, ਵਾਸ਼ਿੰਗ ਮਸ਼ੀਨਾਂ, ਹੁਣ ਉਹਨਾਂ ਦਾ ਟਾਈਮ ਆ ਗਿਆ ਖੋਲ੍ਹਣ ਦਾ।
ਚੁੱਲ੍ਹੇ ਫਰੋਲੂਗੇ। ਆ ਆ ਨੋਟ ਬਣਾਉਣ ਵਾਲੀ ਮਸ਼ੀਨ ਜਿਹਦੇ ਚੋਂ ਪੈਸੇ ਬਾਹਰ ਡਿੱਗਦੇ ਔਰ ਢੱਕਣ ਵੀ ਨਹੀਂ ਹੈਗਾ, ਪਰ ਇਹ ਸ਼ੁਕਰ ਇਮਾਨਦਾਰ ਬੰਦੇ ਦੁਕਾਨ ਤੇ ਆਈ ਆ, ਅਰੋੜਾ ਏਸੀ ਵਾਲਿਆਂ ਤੇ ਆਈ ਆ। ਮੈਂ ਕਿਹਾ ਜੀ ਕਰਾਂਗੇ, ਪ੍ਰੋਪਰ ਐਡ ਕਰ ਦਿਆਂਗੇ ਕਿ ਇਹਨਾਂ ਕੋਲ ਆਈ ਆ, ਜੇ ਕਿਸੇ ਹੋਰ ਕੋਲ ਜਾਂਦੀ ਤਾਂ ਉਹਨੇ ਨਵੀਂ ਲੈ ਦੇਣੀ ਸੀ। ਬਸ ਇਹੀ ਕਹਿਣਾ ਸੀ ਭਾਜੀ ਅੱਗੇ ਤੋਂ ਵੀ ਮਸ਼ੀਨ ਮੇਰੇ ਕੋਲ ਆਉਣੀ ਚਾਹੀਦੀ ਹੈ
ਮਤਲਬ ਇਹਨਾਂ ਕੋਲ ਆ ਗਈ, ਸਮਝ ਲਓ ਮੇਰੇ ਕੋਲ ਆ ਗਈ, ਕੋਈ ਫਰਕ ਨਹੀਂ। ਉਸ ਤੋਂ ਬਾਅਦ ਇਹ ਛੋਟਾ ਭਰਾ ਆਪਣਾ, ਜਿਹਨੇ ਆਪਣੀ ਪੂਰੀ ਇਮਾਨਦਾਰੀ ਨਿਭਾਈ, ਇਹਦਾ ਵੀ ਬਹੁਤ ਬਹੁਤ thanks ਆ ਜੀ।
ਜੀ।
ਤੇ ਵੱਡੇ
ਅੱਛਾ, ਇਹਦੇ ਇਹਦਾ ਉਸਤਾਦ ਤੇ ਇਹਦੇ ਮਾਪਿਓ ਕਿੰਨੇ ਗੁਣਾਂ ਵਾਲੇ ਹੋਣਗੇ। ਮੈਂ ਇਹ ਸਮਝਦਾ ਕਿ ਕਿੰਨੀ ਅੱਛੀ ਸਿੱਖਿਆ ਦਿੱਤੀ ਹੈ, ਇਹ ਅੱਛੇ ਸੰਸਕਾਰ ਦਿੱਤੇ।
ਬਿਲਕੁਲ ਜੀ, ਬਿਲਕੁਲ।
ਅੱਛੇ ਸੰਸਕਾਰਾਂ ਦੀ ਨਿਸ਼ਾਨੀ ਹੈ।
ਅੱਛੇ ਸੰਸਕਾਰ।
ਮੈਂ ਤੁਹਾਡੇ ਅੰਦਰ ਦੋਨੇ ਫੀਲਿੰਗ ਦੇਖ ਰਿਹਾ, ਗੁੱਸਾ ਵੀ ਆ ਰਿਹਾ ਕਿ ਸਾਲੇ ਮੇਰੀ ਵੀਡੀਓ ਬਣਾਈ ਜਾਂਦੇ ਆ, ਖੁਸ਼ੀ ਵੀ ਹੋ ਰਹੀ ਆ।
ਵੀਡੀਓ ਦੇਖਣ, ਵੀਡੀਓ ਮਤਲਬ ਗੁੱਸਾ ਨਹੀਂ ਆ ਰਿਹਾ ਇਹਨੂੰ, ਵੱਡੇ ਭਰਾ ਦਾ ਪਿਆਰ ਹੀ ਕਹਿ ਸਕਦੇ ਹਾਂ।
ਮੈਨੂੰ ਇੰਨੀ ਗੱਲ ਕਹੀ ਕਿ ਮੇਰੀ ਮਿਸਿਸ ਦਾ ਆਪਰੇਸ਼ਨ ਹੋਣ ਵਾਲਾ ਆ ਅਤੇ ਕਹਿੰਦਾ ਪੱਥਰੀਆਂ ਹੈਗੀਆਂ ਅਤੇ ਮੈਂ ਵੀ ਮੋਟਰਸਾਈਕਲ ਤੱਕ ਹਜੇ ਆਪਣਾ ਵੇਚਣਾ, ਜੇ ਕੁਛ ਚਾਹੁੰਦਾ ਤਾਂ ਇਹਦੇ 'ਚੋਂ ਕੁਛ ਕਰ ਵੀ ਸਕਦਾ ਸੀ।
ਓਏ ਹੋਏ ਹੋਏ, ਸਲੂਟ ਹੈ ਯਾਰ ਤੈਨੂੰ ਭਰਾ। ਭਾਜੀ ਤਾੜੀਆਂ ਮਾਰਦੇ ਯਾਰ ਇੱਕ ਵਾਰੀ ਇਹਨਾਂ ਸਾਰੇ ਆਪਣੇ ਨਾਂ ਤੇ। ਔਰ ਵੀਰ ਮੈਂ ਤੈਨੂੰ ਦਿਲੋਂ ਕਹਿੰਦਾ, ਤੈਨੂੰ ਕਿਸੇ ਚੀਜ਼ ਦੀ ਲੋੜ ਹੈ ਮੈਂ ਤੇਰੇ ਲਈ ਖੜਾ। ਕਿਸੇ ਚਾਹੁੰਦੇ ਨਹੀਂ ਸੀ, ਅਸੀਂ ਫੋਰਸਫੁਲੀ ਕਹਿ ਰਹੇ ਆ। ਇਹਨਾਂ ਨੇ ਇੱਥੇ ਵੀਰ ਦੀ ਹੈਲਪ ਲਈ ਗੱਲ ਕੀਤੀ ਆ, ਕੀ ਕਿਹਾ ਤੁਸੀਂ ਦੱਸ ਦਿਓ ਜੀ।
ਮੈਨੂੰ ਪਤਾ ਲੱਗਾ ਜੀ ਇਹਨਾਂ ਦੀ ਵਾਈਫ ਨੂੰ ਥੋੜ੍ਹੀ ਪ੍ਰੋਬਲਮ ਆ ਜੀ, ਅਤੇ ਉਹ ਹੋਸਪਿਟਲ 'ਚ ਮਤਲਬ ਐਡਮਿਟ ਕਰਾਉਣਾ। ਉਹਨਾਂ ਵੱਲੋਂ ਮਤਲਬ ਇਹਨਾਂ ਦਾ ਕੱਲ੍ਹ ਦਾ ਜੋ ਵੀ ਇਹਨਾਂ ਨੂੰ ਕੋਈ ਖਰਚਾ ਹੋਵੇ ਤਾਂ ਮੈਂ ਇਹਦੀ ਮਤਲਬ ਹੈਲਪ ਕਰਨ ਨੂੰ ਤਿਆਰ ਹਾਂ। ਮੈਂ ਆਪਣੇ ਵੱਲੋਂ ਪੰਜ ਹਜ਼ਾਰ ਰੁਪਏ ਦਾ ਇਨਾਮ ਇਹਨਾਂ ਵੱਲੋਂ ਦੇਣਾ ਚਾਹੂੰਗਾ।
ਚਲੋ ਇਹ ਵੀ ਇਹ ਵੀ ਤੁਹਾਡਾ ਦਰਿਆ ਦਿਲ ਹੈ, ਵੱਡਾ ਦਿਲ ਹੈ, ਬਹੁਤ ਸ਼ੁਕਰੀਆ ਤੁਹਾਡੀ ਮਿਹਰਬਾਨੀ। ਕਿ ਖੂਨ ਪਸੀਨੇ ਦੀ ਕਮਾਈ ਨਾਲ ਵੀ ਫੁਲਕਾ ਜਾਂਦਾ ਹੈ ਫੁੱਲ ਦੋਸਤੋ, ਖੂਨ ਪਸੀਨੇ ਦੀ ਕਮਾਈ ਨਾਲ ਵੀ ਫੁਲਕਾ ਤਵੇ ਤੇ ਜਾਂਦਾ ਹੈ ਫੁੱਲ ਦੋਸਤੋ। ਆਮ ਜ਼ਿੰਦਗੀ ਵਿੱਚ ਅਸੀਂ ਰੋਜ਼ ਕੋਈ ਨਾ ਕੋਈ ਕਰਦੇ ਹੋਵਾਂਗੇ ਭੁੱਲ ਦੋਸਤੋ, ਪਰ ਸੱਚ ਜਾਣਿਓ, ਇਮਾਨਦਾਰੀ ਸ਼ੌਂਕ ਸਭ ਤੋਂ ਮਹਿੰਗਾ ਸ਼ੌਂਕ ਹੈ ਤੇ ਇਮਾਨਦਾਰੀ ਦਾ ਨਹੀਂ ਹੁੰਦਾ ਕੋਈ ਮੁੱਲ ਦੋਸਤੋ, ਇਮਾਨਦਾਰੀ ਦਾ ਨਹੀਂ ਹੁੰਦਾ ਕੋਈ ਮੁੱਲ ਦੋਸਤੋ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇਮਾਨਦਾਰੀ ਇੱਕ ਨੈਤਿਕ ਚਰਿੱਤਰ ਹੈ। ਇਮਾਨਦਾਰੀ ਰੱਬ ਦਿੰਦਾ ਸਭ ਨੂੰ ਆ, ਲੇਕਿਨ ਇਮਾਨਦਾਰੀ ਦਾ ਪ੍ਰਯੋਗ ਕੋਈ ਕੋਈ ਕਰਦਾ। ਅਸੀਂ ਇਸ ਸਮੇਂ ਰੇਲਵੇ ਰੋਡ ਤੇ ਮੌਜੂਦ ਹਾਂ ਜੀ, ਭਾਜੀ ਹੁਣਾਂ ਦੀ ਦੁਕਾਨ ਤੇ ਮੌਜੂਦ ਹੈ। ਅਰੋੜਾ ਕਾਰ ਏਸੀ ਇਹਨਾਂ ਦੀ ਸ਼ਾਪ ਦਾ ਨਾਮ ਹੈ, ਅਠਾਈ ਸਾਲ ਤੋਂ ਇੱਥੇ ਕੰਮ ਕਰਦੇ ਆ। ਆਪਾਂ ਦੁਕਾਨ ਨੂੰ ਦੇਖੀਏ ਤਾਂ ਮੇਬੀ ਕਹਿਣਾ ਨਹੀਂ ਚਾਹੀਦਾ, ਤੁਹਾਨੂੰ ਲੱਗੂਗਾ ਦੁਕਾਨ ਛੋਟੀ ਹੈ, ਲੇਕਿਨ ਜਿਹੜੇ ਵਿਚਾਰ ਆ ਉਹ ਬਹੁਤ ਵੱਡੇ ਆ, ਬਹੁਤ ਉਮਦਾ ਆ ਔਰ ਕਾਬਿਲੇ ਤਾਰੀਫ ਹੈ। ਜਦੋਂ ਹੌਲੀ ਹੌਲੀ ਵੀਡੀਓ ਵਧੀ ਜਾਵੇਗੀ ਤੁਸੀਂ ਸਮਝ ਆਓਗੇ ਕਿ ਮੈਂ ਕੀ ਗੱਲ ਕਰਨੀ ਚਾਹੁੰਦਾ। ਪਰ ਨਾਲ ਦੀ ਨਾਲ ਇਹ ਤਾਂ ਅੱਜ ਦੀ ਵੀਡੀਓ ਦੇ ਹੀਰੋ ਹੈਗੇ ਆ, ਲੇਕਿਨ ਸਾਡਾ ਮੇਨ ਹੀਰੋ ਆ ਬੈਠਾ। ਮੈਂ ਜਿਵੇਂ ਪਹਿਲਾਂ ਕਿਹਾ, ਨੈਤਿਕ ਚਰਿੱਤਰ ਹੁੰਦਾ, ਇਮਾਨਦਾਰੀ ਸਾਰਿਆਂ ਕੋਲ ਹੁੰਦੀ ਹੈ, ਲੇਕਿਨ ਪ੍ਰਯੋਗ ਕੋਈ ਕੋਈ ਕਰਦਾ। ਇਸ ਮੁੰਡੇ ਨੇ ਪ੍ਰਯੋਗ ਕੀਤਾ ਔਰ ਆਪਣੇ ਉਸਤਾਦ ਦੇ ਨਾਲ ਰਲ ਕੇ ਕਿਸੇ ਦੀ ਗਵਾਚੀ ਹੋਈ ਚੀਜ਼ ਉਹਦੇ ਤੱਕ ਵਾਪਸ ਪਹੁੰਚਾਈ ਹੈ। ਸਟੋਰੀ ਸਾਰੀ ਆਪਾਂ ਇਹਨਾਂ ਤੋਂ ਸਮਝ ਲੈਣੀ, ਲੇਕਿਨ ਇਹ ਏਸੀਆਂ ਦਾ ਕੰਮ ਕਰਦੇ ਆ, ਇਹਨਾਂ ਕੋਲ ਵਾਸ਼ਿੰਗ ਮਸ਼ੀਨ ਠੀਕ ਹੋਣ ਲਈ ਆਉਂਦੀ ਆ। ਬਹੁਤੀ ਵਾਰ ਤਾਂ ਕਹਿੰਦੇ ਕਿ ਆਹ ਚੀਜ਼ਾਂ ਨਿਕਲ ਆਉਂਦੀਆਂ ਗੱਡੀਆਂ ਚੋਂ, ਏਸੀਆਂ ਚੋਂ, ਪਰ ਇਸ ਵਾਰ ਇਹ ਤੋਂ ਵੀ ਵੱਡੀ ਚੀਜ਼ ਨਿਕਲ ਆਈ ਜਿਹਨੇ ਪੂਰੀ ਦੁਨੀਆ ਨੂੰ ਗਾਹ ਪਾਇਆ। ਉਹ ਕੀ ਆਪਾਂ ਪੁੱਛ ਲੈਂਦੇ ਹਾਂ। ਬਾਈ ਜੀ, ਬਹੁਤ ਨਿੱਘਾ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ ਜੀ।
ਹਾਂਜੀ,
ਆਪਣਾ ਸ਼ੁਭ ਨਾਮ ਦੱਸ ਦਿਓ ਜੀ।
ਮੇਰਾ ਅਸ਼ੋਕ ਕੁਮਾਰ ਹੈ ਜੀ।
ਮਨ ਵੀ ਅਸ਼ੋਕ ਹੀ ਹੈ, ਮਨ ਵੀ ਅਸ਼ੋਕ ਹੈ, ਕੋਈ ਹੈ ਇਹਦੇ ਵਿੱਚ ਭਾਵਨਾ ਇਦਾਂ ਦੀ ਨਹੀਂ ਹੈ ਕਿ ਆਪਾਂ ਕਿਤੇ ਇੱਧਰ ਉੱਧਰ ਹੱਥ ਮਾਰ ਲਈਏ।
ਹਾਂਜੀ। ਨਹੀਂ ਜੀ, ਬਹੁਤ ਕੁਛ ਨਿਕਲਦਾ ਆ ਗੱਡੀਆਂ 'ਚ, ਅਤੇ ਅਸੀਂ ਜ਼ਿਆਦਾਤਰ ਇਹੀ ਆ ਕਿ ਅਗਲੇ ਦੀ ਵਾਪਸੀ ਕਰ ਦਈ ਦੀ।
ਹਾਂ,
ਕਸਟਮਰ ਜਦੋਂ ਵੀ ਆਉਂਦਾ ਸਾਡੇ ਕੋਲ, ਅਸੀਂ ਪਹਿਲੀ ਗੱਲ ਇਹੀ ਰੱਖੀ ਦੀ ਆ ਕਿ ਕਾਰ ਦੇ ਵਿੱਚ ਮੋਬਾਈਲ, ਪੈਨ ਡਰਾਈਵ ਜਾਂ ਪੈਸੇ ਕੁਛ ਪਏ ਹੋਣ ਤਾਂ ਸਾਨੂੰ ਦੱਸ ਕੇ ਜਾਓ ਵੀ ਤੁਹਾਡੇ ਸਪੂਤ ਹਵਾਲੇ ਕਰ ਦਈਏ।
ਹੂੰ ਜੀ, ਹੂੰ ਚੈੱਕ ਕਰ ਲਓ। ਹੁਣ ਹੁਣ ਆਪਾਂ ਜਿਹੜਾ ਅੱਜ ਦਾ ਵਿਸ਼ਾ ਉੱਤੇ ਗੱਲ ਕਰੀਏ ਕਿ ਤੁਹਾਡੇ ਕੋਲ ਇੱਕ ਵਾਸ਼ਿੰਗ ਮਸ਼ੀਨ ਠੀਕ ਹੋਣ ਲਈ ਆਉਂਦੀ ਹੈ, ਵਾਸ਼ਿੰਗ ਮਸ਼ੀਨ ਆਈ ਵੀ ਤੁਹਾਡੇ ਕਲਾਸਮੇਟ ਦੀ ਹੈ, ਯਾਰ ਦੋਸਤ ਦੀ ਵਾਸ਼ਿੰਗ ਮਸ਼ੀਨ ਆਉਂਦੀ ਹੈ ਤਿੰਨ ਦਿਨ ਪਹਿਲਾਂ, ਤਾਂ ਵਾਸ਼ਿੰਗ ਮਸ਼ੀਨ 'ਚ ਦਿਖਾਈ ਵਿੱਚ ਜਿਹੜਾ ਬਾਹਰ ਵਾਸ਼ਿੰਗ ਮਸ਼ੀਨ ਦਾ ਢੱਕਣ ਵੀ ਨਹੀਂ ਹੈਗੇ ਸੀਗੇ, ਖੁੱਲੀ ਆਈ ਹੈ ਵਾਸ਼ਿੰਗ ਮਸ਼ੀਨ, ਖੁੱਲੇ ਦਿਲ ਵਾਲਿਆਂ ਦੀ ਖੁੱਲੀ ਵਾਸ਼ਿੰਗ ਮਸ਼ੀਨ।
ਹਾਂ, ਚੈੱਕ ਕਰ ਲਓ। ਆਈ ਸੀ। ਹਾਂਜੀ। ਤਿੰਨ ਦਿਨ ਪਹਿਲਾਂ ਜੀ। ਹਾਂਜੀ। ਨਹੀਂ ਸੀਗੀ, ਖੁੱਲ੍ਹੀ ਖੁੱਲ੍ਹੀ ਆਈ ਸੀਗੀ। ਹਾਂਜੀ ਹਾਂਜੀ।
ਅੱਛਾ,
ਅਤੇ ਅਸੀਂ ਜਾਂ ਕੱਲ੍ਹ ਜਦੋਂ ਚੈੱਕ ਕਰਨ ਲੱਗੇ ਤਾਂ ਥੱਲੋਂ ਕਾਲੇ ਰੰਗ ਦਾ ਲਿਫਾਫਾ, ਮੁੰਡੇ ਨੇ ਦੱਸਿਆ ਕਿ ਭਾਅ ਜੀ ਕੋਈ ਲਿਫਾਫਾ ਆਇਆ ਥੱਲੇ, ਅਤੇ ਉਹਦੇ 'ਤੇ ਸਾਨੂੰ ਗੈਸ ਹੋ ਗਏ ਇਹਦੇ ਵਿੱਚ ਅਮਾਊਂਟ ਹੈਗੀ ਮੋਟੀ।
ਹਾਂ ਠੀਕ ਹੈ ਜੀ। ਹੂੰ
ਅਤੇ ਫਿਰ ਅਸੀਂ ਆਪਾਂ ਇਹਨੂੰ ਰਿਪੇਅਰ ਕਰਕੇ ਇਹਨਾਂ ਦੀ ਜੋ ਵੀ ਪੇਮੈਂਟ ਸੀਗੀ ਅਸੀਂ ਸੰਭਾਲ ਲਈ।
ਨਹੀਂ, ਰਿਪੇਅਰ ਕਿਹਨੂੰ ਕੀਤਾ, ਵਾਸ਼ਿੰਗ ਮਸ਼ੀਨ ਨੂੰ ਕਿ ਪੇਮੈਂਟ ਨੂੰ?
ਅਸੀਂ ਅਸੀਂ ਵਾਸ਼ਿੰਗ ਮਸ਼ੀਨ ਨੂੰ।
ਅੱਛਾ, ਉਹ ਵੀ ਰਿਪੇਅਰ ਕਰਤੀ, ਠੀਕ ਹੈ ਜੀ।
ਹਾਂਜੀ ਹਾਂਜੀ। ਅਸੀਂ ਫਿਰ ਇਹਨਾਂ ਦੀ ਅਮਾਊਂਟ ਜਿੰਨੀ ਵੀ ਸੀਗੀ, ਮੈਂ ਆਪਣੇ ਪੜੋਸੀ ਨਾਲ ਦੇ ਬੁਲਾ ਕੇ, ਦੋਨ ਆਂਢੀ ਗੁਆਂਢੀ ਬੁਲਾ ਕੇ ਅਸੀਂ ਇਹਨਾਂ ਤੋਂ ਅਮਾਊਂਟ ਗਿਣੀ, ਜਿੰਨੀ ਵੀ ਸੀਗੀ ਉਹ ਅਸੀਂ ਸੰਭਾਲ ਲਈ ਆ, ਅਤੇ ਅਸੀਂ ਇਹਨਾਂ ਨੂੰ ਅੱਜ ਬੁਲਾ ਕੇ ਇਹਨਾਂ ਦੇ ਹਵਾਲੇ ਕਰ ਦੇਣੀ ਆ।
ਆਂਢੀ ਗੁਆਂਢੀ ਜੀ। ਹੂੰ ਹੂੰ ਤੇ ਭਾਜੀ ਹੂੰ ਪਤਲੇ ਪਰ ਅਮਾਉਂਟ ਮੋਟੀ ਆ।
ਅਤੇ ਹਾਂਜੀ, ਅਮਾਊਂਟ ਤਾਂ ਬਹੁਤ ਮੋਟੀ ਹੈ ਜੀ।
ਇਹ ਜ਼ਰੂਰ ਸਹੀ ਗੱਲ ਆ।
ਬਹੁਤ ਮੋਟੀ ਆ, ਦੁਕਾਨਦਾਰ ਬੰਦੇ, ਮਤਲਬ ਦੁਕਾਨ ਦਾ ਕਾਫੀ ਸੌਦਾ ਆ ਸਕਦਾ, ਕਹਿ ਲਈਏ ਚਾਰ ਵਾਸ਼ਿੰਗ ਮਸ਼ੀਨਾਂ ਨਵੀਆਂ ਆ ਸਕਦੀਆਂ, ਵੱਧੇ ਹੀ ਆ ਸਕਦੀਆਂ।
ਆ ਸਕ ਆ ਸਕਦੀਆਂ ਜੀ, ਆ ਸਕਦੀਆਂ।
ਔਰ ਇਹਨਾਂ ਦੇ ਘਰ ਕੋਈ ਪ੍ਰੋਬਲਮ ਵੀ ਚੱਲ ਰਹੀ ਸੀ ਜਿਹਦੇ ਕਰਕੇ ਪਰੇਸ਼ਾਨ ਚੱਲ ਰਹੇ ਸੀਗੇ, ਤੇ ਕਈ ਵੇਲੇ ਬੰਦਾ ਭਰਮ ਭੁਲੇਖੇ 'ਚ ਰਹਿ ਵੀ ਜਾਂਦਾ, ਭੁੱਲ ਵੀ ਜਾਂਦਾ। ਅਸੀਂ ਸਾਰੇ ਹੀ ਸੇਵਿੰਗ ਕਰਦੇ ਹਾਂ, ਸਾਰੇ ਕਿਤੇ ਨਾ ਕਿਤੇ ਲੁਕੋ ਕੇ ਰੱਖਦੇ ਹਾਂ। ਅੱਜ ਕੱਲ੍ਹ ਤੁਹਾਨੂੰ ਪਤਾ ਅਮਨ ਕਾਨੂੰਨ ਦੀ ਸਥਿਤੀ ਕਿਹੋ ਜਿਹੀ ਆ, ਬੰਦਾ ਡਰੇ ਹੀ ਜਾਂਦਾ, ਬੰਦਾ ਕੋਨੇ 'ਚ ਲੁਕੋ ਕੇ ਜਾਂਦਾ, ਘਰੋਂ ਬਾਹਰ ਜਾਂਦਾ। ਆਪਾਂ ਇਹਨਾਂ ਦੀ ਮਜਬੂਰੀ ਵੀ ਸਮਝਦੇ ਹਾਂ, ਲੇਕਿਨ ਇਹ ਵੀ ਭੋਲੇ ਭਾ ਭੁੱਲ ਗਏ। ਔਰ ਜਿਵੇਂ ਤੁਸੀਂ ਦੱਸਿਆ ਕਿ ਮੇਰੇ ਖਿਆਲ ਰਬੜਾਂ ਜਿਹੜੀਆਂ ਉਹ ਵੀ ਪਿੱਛੇ।
ਉਹ ਰਬੜਾਂ ਜਿਹੜੀਆਂ ਸੀਗੀਆਂ ਕਾਫੀ ਦੇਰ ਤੋਂ ਪੁਰਾਣੇ ਜਿੱਦਾਂ ਪੈਸੇ ਪਏ ਸੀ, ਰਬੜਾਂ ਤੱਕ ਵੀ ਗਲ ਗਈਆਂ, ਉਹ ਚਿਪ ਆਪਸ 'ਚ ਚਿਪਕਦੀਆਂ ਪਈਆਂ ਸੀ ਨੋਟਾਂ ਦੇ ਨਾਲ, ਕਿ ਸਾਨੂੰ ਇੱਥੋਂ ਪਤਾ ਲੱਗ ਗਿਆ ਕਿ ਇਹ ਬਹੁਤ ਪੁਰਾਣੇ ਨੋਟ ਪਏ ਹੋਏ ਆ ਵਿੱਚ ਅਤੇ ਜਿਹੜਾ ਕਿ ਸ਼ਾਇਦ ਭੁੱਲ ਚੁੱਕੇ ਹੋਏ ਸੀ।
ਅੱਛਾ, ਇੱਕ ਗੱਲ ਦਾ ਸ਼ੁਕਰ ਕਰੀਏ ਕਿ ਤੁਸੀਂ ਵੀ ਯਾਰੀ ਨਿਭਾਈ, ਆਪਣੇ ਯਾਰ ਨੂੰ ਹੀ Washing Machine ਦੇਣ ਆਏ।
ਨਹੀਂ ਜੀ, ਅਸੀਂ ਤਾਂ ਕੋਈ ਵੀ ਛੋਟਾ ਮੋਟਾ ਕੰਮ ਹੋਵੇ, ਮਤਲਬ ਚਾਹੇ ਘਰ ਦੇ ਏਸੀ ਦਾ ਹੋਵੇ ਜਾਂ ਵੈਸੇ ਵੀ ਕੋਈ ਸਲਾਹ ਵੀ ਲੈਣੀ ਹੋਵੇ, ਤਾਂ ਵੀ ਆਪਣੇ ਯਾਰ ਦੋਸਤ ਕੋਲੋਂ।
ਹੁਣ ਤਾਂ ਉਹ ਵੀ ਆਪਣੀ ਘਰ ਵਾਲੀ ਨੂੰ ਕਹੋਗੇ ਆਪਾਂ ਕਿਹਦੇ ਜਾਣਾ, ਰੋਡ ਤੇ ਜਾਣਾ, ਕਿਉਂ ਉੱਥੋਂ ਪੈਸੇ ਨਿਕਲਦੇ ਆ।
ਉਹਨਾਂ ਲੋਕੀ ਲੈ ਕੇ ਆਇਆ ਕਰਨਗੇ ਮਸ਼ੀਨਾਂ ਕਿ ਵੀ ਮਸ਼ੀਨ 'ਚੋਂ ਪੈਸੇ ਮਿਲ- ਇਹ Washing Machine ਨਹੀਂ ਹੈ, ਨੋਟ ਬਣਾਉਣ ਵਾਲੀ ਮਸ਼ੀਨ ਹੈ ਇਹਨਾਂ ਦੇ ਘਰ, ਇਹ ਮਿਲੀ ਹੈ ਇਹਨਾਂ ਨੂੰ।
ਹਾਂਜੀ।
ਜਿਹੜਾ ਜਿਹੜਾ ਪਤੀ ਪਤਨੀ ਦੀ ਆਪਸ 'ਚ ਬਣਦੀ ਨਹੀਂ, ਭੇਦ ਲੁਕੋ ਕੇ ਰੱਖਦੇ ਆ, ਇਹਨਾਂ ਦੀ ਬਣਦੀ ਆ, ਆਪਾਂ ਤੁਹਾਡੀ ਗੱਲ ਨਹੀਂ ਕਰਦੇ, ਹਨਾ। ਉਹ ਕਹੂਗਾ ਕਿ ਯਾਰ ਉਹਨਾਂ ਦੀ Washing Machine 'ਚੋਂ ਕੋਈ ਨਿਕਲਿਆ ਸੀ, ਮੇਰੀ ਘਰ ਵਾਲੀ ਵੀ ਬਹੁਤ Washing Machine ਦੇ ਕੋਲ ਜਾਂਦੀ ਆ, ਚੈੱਕ ਕਰ।
ਹੁਣ ਹਰ ਕੋਈ ਹਸਬੈਂਡ ਹਰੇਕ ਦਾ ਆਪਣੀ ਆਪਣੀ Washing Machine ਚੈੱਕ ਕਰੂਗਾ, ਦੇਖੂਗਾ ਕਿ ਵੀ ਇਹਦੇ ਵਿੱਚ ਕੁਛ ਨਾ ਕੁਛ ਹੋਏਗਾ।
ਅੱਛਾ, ਅੱਗੇ ਲੋਕ ਖੰਡ ਵਾਲਾ ਉਹ ਚੈੱਕ ਕਰਦੇ ਆ ਬਾ ਬਰਤਨ 'ਚ
ਅੱਗੇ ਤਾਂ ਡੱਬੇ ਫਰੋਲਦੇ ਸੀਗੇ ਜੀ, ਹੁਣ ਵਾਸ਼ਿੰਗ ਮਸ਼ੀਨਾਂ ਫਰੋਲਣਗੇ ਜਾਂ ਏਸੀ, ਬਸ ਇੱਦਾਂ ਦੀਆਂ ਚੀਜ਼ਾਂ, ਫਰਿੱਜਾਂ, ਵਾਸ਼ਿੰਗ ਮਸ਼ੀਨਾਂ।
ਚੁੱਲ੍ਹੇ ਫਰੋਲੂਗੇ
ਹੁਣ ਉਹਨਾਂ ਦਾ ਟਾਈਮ ਆ ਗਿਆ ਖੋਲ੍ਹਣ ਦਾ, ਵੀ ਹੁਣ ਹਰ ਕੋਈ ਜਾ ਕੇ ਫਰੋਲੂਗਾ ਇਹਨਾਂ ਚੀਜ਼ਾਂ ਨੂੰ।
ਜੀ। ਦੇਖੋ, ਇਹ ਇਹਨਾਂ ਦੇ ਗਵਾਂਢੀ ਆ, ਇਹ ਵੀ ਰੂਹ ਦੇ ਰੱਜੇ ਹੋਏ ਆ। ਦੇਖੋ, ਇਹਨਾਂ ਨੇ ਇਹਨਾਂ ਨੂੰ ਦੱਸਿਆ, ਨਾਲ ਦੇ ਵੀਰਾਂ ਨੂੰ ਦੱਸਿਆ। ਆਪਾਂ ਉਹ ਵੀਡੀਓ ਸ਼ੋਅ ਨਹੀਂ ਕਰ ਸਕਦੇ ਜਿਹਦੇ ਵਿੱਚ ਇਹ ਨੋਟ ਗਿਣਦੇ ਪਏ ਆ। ਤੁਸੀਂ ਕਹਿਣਾ ਐ ਕਿ ਜਿਵੇਂ ਬੈਂਕ ਦੇ ਮੁਲਾਜ਼ਮ ਨਹੀਂ ਨੋਟ ਗਿਣਦੇ ਹੁੰਦੇ, ਤੇ ਇਹ ਰੂਹ ਦੇ ਰੱਜੇ ਹੋਏ ਆ, ਮਤਲਬ ਆਮ ਬੰਦੇ ਦਾ ਥੁੱਕ ਹੀ ਮੁੱਕ ਜਵੇ। ਪਰ ਚਲੋ ਭਾਜੀ ਨੂੰ ਆਏ, ਅਸੀਂ ਬੜਾ ਘੁਮਾ ਘੁਮਾ ਕੇ ਪੁੱਛਿਆ, ਲੇਕਿਨ ਇਹਨਾਂ ਨੂੰ ਯਾਦ ਨਹੀਂ। ਪਰ ਉਹ ਮੈਂ ਇਹਨਾਂ ਦੀ ਮਾਨਸਿਕ ਸਥਿਤੀ ਸਮਝ ਸਕਦਾ, ਕਿਉਂਕਿ ਥੋੜ੍ਹੇ ਸਮਾਂ ਪਹਿਲਾਂ ਇਹਨਾਂ ਦੇ ਪਿਤਾ ਜੀ ਜਿਹੜੇ ਅਕਾਲ ਚਲਾਣਾ ਕਰ ਗਏ ਆ, ਉਹ ਵੀ ਬੰਦੇ ਦੇ ਮਨ 'ਚ ਪਰੇਸ਼ਾਨੀ ਹੁੰਦੀ ਆ। ਇਹ ਦੁਕਾਨ ਚਲਾਉਂਦੇ, ਇਹ ਵੀ ਬਹੁਤ ਮਿਹਨਤ ਕਰਦੇ ਆ। ਇਹਨਾਂ
ਸੂਰੀ ਸਾਹਿਬ, ਹੋ ਸਕਦਾ ਉਹਨਾਂ ਦਾ ਹੀ ਹੁਣ ਰੱਖੇ ਹੋਏ, ਹੋ ਸਕਦਾ ਉਹੀ ਰੱਖ ਯਾਦ ਆ ਰਿਹਾ।
ਨਹੀਂ, ਹੁਣ ਤਾਂ ਹੌਲੀ ਹੌਲੀ ਯਾਦ ਆ ਰਿਹਾ ਕਿਹਨੇ ਰੱਖਿਆ ਕਰ। ਮਤਲਬ ਇਹਨਾਂ ਦੇ ਮਿਸਿਸ ਵੀ ਕਹਿੰਦੇ ਕਿ ਜੌਬ ਕਰਦੇ ਆ, ਬਈ ਹਸਬੈਂਡ ਵਾਈਫ ਨੇ ਮਿਹਨਤ ਕਰ ਕਰਕੇ ਹੋ ਸਕਦਾ ਸੇਵਿੰਗ ਆਪਣੇ ਤੌਰ ਤੇ ਕਿਤੇ ਅਲੱਗ ਰੱਖ ਦਿੱਤੇ ਹੁਣ, ਨਹੀਂ ਯਾਦ ਰਿਹਾ। ਜਿਵੇਂ ਭਾਜੀ ਕਹਿੰਦੇ ਕਿ ਰਬੜਾਂ ਵੀ ਗਲ ਚੁੱਕੀਆਂ ਸੀਗੀਆਂ, ਪਰ ਹੁਣ ਯਾਦ ਆ ਰਿਹਾ, ਹੁਣ ਯਾਦ ਆ ਰਿਹਾ।
ਹੁਣ ਯਾਦ ਆ ਰਿਹਾ, ਹੁਣ ਹੁਣ ਯਾਦ ਆ ਰਿਹਾ ਜੀ, ਬਿਲਕੁਲ ਯਾਦ ਆ ਰਿਹਾ ਜੀ।
ਹੁਣ ਤੁਸੀਂ ਕੀ ਕਹੋਗੇ ਜੀ?
ਸਰ, ਪਹਿਲਾਂ ਤਾਂ ਇਹਨਾਂ ਦਾ ਬਹੁਤ ਬਹੁਤ thanks ਸੀ ਜਿਨ੍ਹਾਂ ਨੇ ਮੈਨੂੰ ਮੇਰੀ ਇਮਾਰਤ ਮੈਨੂੰ ਵਾਪਸ ਕੀਤੀ।
ਹਲੇ ਦੇਣੀ ਅਸੀਂ ਕੈਮਰੇ ਮੂਹਰੇ।
ਨਹੀਂ ਉਹ ਮਤਲਬ ਇਹਨਾਂ ਕੋਲ ਆ ਗਈ ਸਮਝ ਲਓ, ਮੇਰੇ ਕੋਲ ਆ ਗਈ, ਕੋਈ ਫਰਕ ਨਹੀਂ। ਉਸ ਤੋਂ ਬਾਅਦ ਇਹ ਛੋਟਾ ਭਰਾ ਆਪਣਾ, ਜਿਹਨੇ ਆਪਣੀ ਪੂਰੀ ਇਮਾਨਦਾਰੀ ਨਿਭਾਈ, ਇਹਦਾ ਵੀ ਬਹੁਤ ਬਹੁਤ thanks ਆ ਜੀ।
ਜੀ।
ਅਤੇ ਵੱਡੇ
ਅੱਛਾ, ਇਹਦੇ ਇਹਦੇ ਉਸਤਾਦ ਤੇ ਇਹਦੇ ਮਾਪਿਓ ਕਿੰਨੇ ਗੁਣਾਂ ਵਾਲੇ ਹੋਣਗੇ। ਮੈਂ ਇਹ ਸਮਝਦਾ ਕਿ ਕਿੰਨੀ ਅੱਛੀ ਸਿੱਖਿਆ ਦਿੱਤੀ ਹੈ,
ਅੱਛੇ
ਬਿਲਕੁਲ ਜੀ, ਬਿਲਕੁਲ,
ਇਹ ਅੱਛੇ ਸੰਸਕਾਰ ਦਿੱਤੇ।
ਸੰਸਕਾਰ ਦਿੱਤੇ, ਅੱਛੇ ਸੰਸਕਾਰਾਂ ਦੀ ਨਿਸ਼ਾਨੀ ਹੈ ਜੀ ਇਹ।
ਅੱਛੇ ਸੰਸਕਾਰ
ਇਹ ਅਸਲ 'ਚ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਜੀ, ਤੁਸੀਂ ਐਦਾਂ ਦੇ ਜਿਹੜੇ ਸਾਡੇ ਵੀਰ ਆ ਜਾਂ ਆਹ ਵੀਰ ਆ, ਇਹਨਾਂ ਨੂੰ ਸਨਮਾਨਿਤ ਕਰਿਆ ਕਰੋ। ਲੀਡਰਾਂ ਨੂੰ ਤਾਂ ਬਹੁਤ ਸਨਮਾਨਿਤ ਕਰ ਦਿੰਦੇ ਆ, ਅਸਲ ਹੱਕਦਾਰ ਇਹ ਆ।
ਹਲੇ ਬੱਚਾ ਬੱਚਾ ਹੋਏ, ਜ਼ਿਆਦਾ ਏਜ ਵੀ ਹੈ ਨਹੀਂ, ਫਿਰ ਵੀ ਅੱਛੇ ਸੰਸਕਾਰ ਆ ਬੱਚੇ ਦੇ।
ਤੂੰ ਕਾਕਾ ਮੇਰੇ ਤੇ ਗਿਆ,
ਹਾਂ
ਮੈਂ ਵੀ ਨੋਟ ਦੇਖ ਕੇ ਮੇਰੀ ਵੀ ਅੱਖ ਨਹੀਂ ਪਾਟਦੀ। ਬੜੇ ਲੀਡਰ ਦੇ ਹਟੇ,
ਬੜੇ ਲੀਡਰ ਦੇ ਕਿਤੇ।
ਬਿਲਕੁਲ ਸਹੀ ਗੱਲ ਆ, ਲੀਡਰ ਤਾਂ ਲੜੀ ਜਾ ਰਿਹਾ ਹੈ ਨੋਟਾਂ ਦੀ ਖਾਤਰ ਲੜੀ ਜਾ ਰਿਹਾ।
ਬਹੁਤ ਬਹੁਤ
ਸੱਜਾ ਖੱਬਾ ਤੋਂ ਹੀ ਜਾਂਦਾ, ਖੱਬਾ ਸੱਜਾ ਤੋਂ ਹੀ ਜਾਂਦਾ।
ਬਿਲਕੁਲ ਬਿਲਕੁਲ ਜੀ, ਚੇਂਜ ਹੋਈ ਜਾ ਰਿਹਾ ਡੇਲੀ।
ਜੀ ਭਾਜੀ, ਤੁਸੀਂ ਵੀ ਇੱਥੇ ਸੀਗੇ, ਕੱਲ ਦਾ ਮਾਹੌਲ ਦੱਸਿਓ ਜਰਾ।
ਤੁਸੀਂ ਦੱਸੋ।
ਹਾਂਜੀ ਹਾਂਜੀ ਹਾਂਜੀ
ਬਿਲਕੁਲ ਬਿਲਕੁਲ, ਮੈਨੂੰ ਉਹਨਾਂ ਨੇ ਆਵਾਜ਼ ਮਾਰੀ ਸੀ, ਮੈਂ ਕੰਮ ਛੱਡ ਕੇ ਆਇਆ। ਮੈਨੂੰ ਤਾਂ ਐਸਾ ਕਿ ਪਤਾ ਨਹੀਂ ਕੋਈ ਪ- ਗੱਲ ਹੋ ਗਈ ਗਈ ਟੈਨਸ਼ਨ ਵਾਲੀ। ਮੈਨੂੰ ਆ ਕੇ ਇਹੀ ਪੁੱਛਿਆ ਕਿ
ਅੱਛਾ, ਗੱਲ ਵੀ ਏਦਾਂ ਹੀ ਕਰਦੇ ਆ ਅਰੋੜਾ ਜੀ,
ਹਾਂਜੀ
ਬਿਲਕੁਲ ਬਿਲਕੁਲ ਬਿਲਕੁਲ।
ਆਈਓ ਜਰਾ ਸੀਰੀਅਸ ਗੱਲ।
ਹਾਂ ਹਾਂ
ਇਹਨਾਂ ਨੇ ਕਿਹਾ ਕਿ ਕੰਮ ਛੱਡ ਕੇ ਆ ਜਾਓ। ਜਦੋਂ ਮੈਨੂੰ ਇੰਨੀ ਗੱਲ ਕਿ ਮੈਂ ਕੰਮ ਛੱਡ ਕੇ ਆਇਆ, ਮੈਂ ਉਹਨੂੰ ਕਿਹਾ ਸੁੱਖ ਵਾ? ਕਹਿੰਦਾ ਨਹੀਂ ਸੁੱਖ ਵਾ, ਮੈਨੂੰ ਆਹ ਚੱਕਰ ਪਿਆ ਆ। ਮੈਂ ਕਿਹਾ ਕਿਹਦੇ ਇਹ? ਫਿਰ ਇਹਨਾਂ ਨੇ ਦੱਸਿਆ। ਫਿਰ ਅਸੀਂ ਅੰਕਲ ਹੁਣਾਂ ਨਾਲ ਮਿਲ ਕੇ ਇੱਥੇ ਗਿਣ ਕੇ ਫਿਰ ਸਾਰਾ ਜੋ ਡਿਸੀਜਨ ਕੀਤਾ ਇਹਨਾਂ ਨੇ, ਫਿਰ ਤੁਹਾਡੇ ਮੂਹਰੇ ਅਸੀਂ ਸਾਰਾ ਰੱਖਿਆ। ਫਿਰ ਮਤਲਬ ਇਹ ਹੈ ਕਿ ਸਾਨੂੰ ਇਹ ਹੈ ਕਿ ਅਗਲੇ ਦੀ ਇਮਾਨਤ ਅਗਲੇ ਤੱਕ ਪਹੁੰਚ ਜਾਵੇ ਬਸ।
ਅੱਛਾ ਭਾਜੀ, ਮੈਂ ਤੁਹਾਡੇ ਅੰਦਰ ਦੋਨੇ ਫੀਲਿੰਗ ਦੇਖ ਰਿਹਾ, ਗੁੱਸਾ ਵੀ ਆ ਰਿਹਾ ਕਿ ਸਾਲੇ ਮੇਰੀ ਵੀਡੀਓ ਬਣਾਈ ਜਾਂਦੇ ਆ, ਖੁਸ਼ੀ ਵੀ ਹੋ ਰਹੀ ਆ।
ਵੀਡੀਓ ਦੇਖੋ, ਵੀਡੀਓ ਮਤਲਬ ਗੁੱਸਾ ਨਹੀਂ ਆ ਰਿਹਾ ਇਹਨੂੰ, ਵੱਡੇ ਭਰਾ ਦਾ ਪਿਆਰ ਹੀ ਕਹਿ ਸਕਦੇ ਆ ਵੀ ਸਾਡੇ ਇਹ ਇਹ ਵੀ ਵੱਡਾ ਕਹਿ ਲਓ ਜਾਂ ਤੁਹਾਨੂੰ ਵੱਡੇ ਕਹਿ ਲਈਏ।
ਨਹੀਂ ਚਲੋ ਅੰਕਲ, ਤੁਹਾਡੇ ਛੋਟੇ ਹੀ ਆ ਜੀ ਬਹੁਤ।
ਹਾਂ, ਅਤੇ ਪਿਆਰ ਸਰ ਵੀ ਇਹ ਜਿਨ੍ਹਾਂ ਨੇ ਆਪਣੀ ਇਮਾਨਦਾਰੀ ਦਿਖਾ ਕੇ ਸਾਨੂੰ ਸਾਡੀ ਮਾਨ।
ਇਹਨਾਂ ਨੇ ਕਹਿੰਦੇ ਪਹਿਲਾਂ ਵੀ ਕਿਸੇ ਦਾ ਡੇਢ ਲੱਖ ਰੁਪਇਆ ਮੋੜਿਆ।
ਹਾਂਜੀ, ਮੈਨੂੰ ਉਹ ਵੀ ਦੱਸਿਆ ਇਹਨਾਂ ਨੇ ਪਹਿਲਾਂ ਵੀ ਅਮਾਊਂਟ, ਵੱਡੀ ਅਮਾਊਂਟ ਕਿਸੇ ਦੇ ਦੀ ਵਾਪਸ ਕੀਤੀ ਆ।
ਹੂੰ
ਸੋ ਅੱਜ ਇਹਨਾਂ ਨੇ ਮਤਲਬ ਸਾਨੂੰ ਵੀ ਇੱਦਾਂ ਹੀ ਮਤਲਬ ਸਾਡੀ ਅਮਾਊਂਟ ਸਾਡੀ ਅਮਾਨ ਮਤਲਬ ਚੀਜ਼ ਸਾਨੂੰ ਵਾਪਸ ਕਰ ਦਿੱਤੀ ਸਰ।
ਜੀ, ਇਸੇ ਤਰੀਕੇ ਤੁਹਾਨੂੰ ਵੀ ਬੇਨਤੀ ਕਰਨਾ ਚਾਹੁੰਦੇ ਹੋ, ਕਿਸੇ ਨੂੰ ਵੀ ਤੁਸੀਂ ਕਿਸੇ ਦੁਕਾਨਦਾਰ ਕੋਲ ਜਾਣਾ, ਜ਼ਰੂਰੀ ਨਹੀਂ ਹਰ ਦੁਕਾਨਦਾਰ ਦਾ ਸੁਭਾਅ ਅਰੋੜਾ ਸਾਹਿਬ ਵਰਗਾ ਹੋਵੇ ਕਿ ਇਮਾਨਦਾਰੀ ਦੇ ਪੱਕੇ ਹੋਣ, ਇਰਾਦਿਆਂ ਦੇ ਪੱਕੇ ਹੋਣ। ਆਪਣੀ ਚੀਜ਼ਾਂ ਨੂੰ ਚੈੱਕ ਕਰ ਲਿਆ ਕਰੋ। ਮੈਂ ਤਾਂ ਉਹਨਾਂ ਨੂੰ ਆਪਣੀ ਸਟੋਰੀ ਵੀ ਦੱਸਦਾ ਸੀ ਕਿ ਮੈਂ ਇੱਕ ਵਾਰੀ ਪੰਦਰਾਂ ਹਜ਼ਾਰ ਰੁਪਇਆ ਜੇਬ 'ਚ ਲੁਕੋ ਕੇ ਰੱਖੇ ਸੀ, ਉਹ ਪ੍ਰੈਸ ਕਰਾਉਣ ਨੂੰ ਦੇ ਦਿੱਤੇ, ਤੇ ਫਿਰ ਅੰਕਲ ਕਹਿੰਦੇ ਪੱਕੇ ਪ੍ਰੈਸ ਹੋ ਗਏ, ਪ੍ਰੈਸ ਹੋਣ ਤੋਂ ਪਹਿਲਾਂ ਬਚ ਗਏ, ਮੈਂ ਜਾ ਕੇ ਕੱਢ ਲਿਆ। ਪਰ ਚਲੋ ਆਪਾਂ ਬੰਦੇ ਦੀ ਇਮਾਨਦਾਰੀ ਟੈਸਟ ਨਹੀਂ ਕੀਤੀ, ਪਹਿਲੇ ਹੀ ਡਰ ਗਏ।
ਨਹੀਂ ਨਹੀਂ,
ਆਪਣੀ ਚੀਜ਼ਾਂ ਲਈ ਸਾਨੂੰ ਆਪ ਸੁਚੇਤ ਹੋਣਾ ਚਾਹੀਦਾ।
ਬਿਲਕੁਲ ਜੀ।
ਜਦੋਂ ਵੀ ਸਾਡੇ ਕੋਲ ਗੱਡੀ ਆਉਂਦੀ ਆ, ਅਸੀਂ ਗੱਡੀਆਂ ਦੇ ਡੈਸ਼ਬੋਰਡ ਖੋਲ੍ਹਦੇ ਜਾਂ ਕੁਛ ਵੀ, ਕੁਛ ਨਾ ਕੁਛ ਨਿਕਲਦਾ ਹੀ ਆ। ਕੁਛ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਜਿਹੜੀਆਂ ਅਸੀਂ ਦੱਸ ਨਹੀਂ ਸਕਦੇ।
ਉਹ ਵੀ ਨਿਕਲਦਾ।
ਹਾਂ, ਸੱਪ ਤੱਕ ਵੀ ਕੱਢੇ ਹੋਏ ਆ।
ਹੁਣ ਆਇਆ ਵੀ ਸੀ ਇੱਕ ਮੇਰੇ ਖਿਆਲ ਬੀਨ ਵਾਲਾ,
ਹਾਂ ਹਾਂਜੀ, ਆਇਆ ਵੀ ਸੀਗਾ।
ਹਾਂ
ਉਹ ਕਹਿੰਦਾ ਹੁਣ ਕੋਈ ਗੱਡੀ ਤਾਂ ਨਹੀਂ ਮੇਰੀ ਗੱਡੀ ਬਾਹਰ ਖੜੀ ਨਾ ਸ਼ਾਇਦ ਕਹਿੰਦਾ ਹੋਵੇ।
ਹਾਂ ਹਾਂਜੀ, ਗੱਡੀ 'ਚੋਂ ਕੁਛ ਨਾ ਕੁਛ ਨਿਕਲਦਾ। ਜੇ ਕੋਈ ਇਮਾਨਦਾਰੀ ਦੀ ਚੀਜ਼ ਆ, ਅਗਲੇ ਦੇ ਸਪੂਤ ਕਰ ਦਈਦੀ ਹੈ ਕੁਛ।
ਜੀ ਇੱਕ ਵਾਰੀ ਤੁਸੀਂ ਆਪਣਾ ਨਾ ਸਾਰਿਆਂ ਦਾ ਨਾਮ ਦੱਸ ਦਿਓ ਜੀ ਆਪਣਾ।
ਮੇਰਾ ਅਸ਼ੋਕ ਕੁਮਾਰ ਹੈ ਜੀ।
ਜੀ ਸਰ, ਤੁਹਾਡਾ?
ਮੇਰਾ ਨਾਮ ਜੀਵਨ ਕੁਮਾਰ ਹੈ।
ਜੀਵਨ ਜੀ, ਨਵਾਂ ਹੀ ਜੀਵਨ ਦਿੱਤਾ ਇਹਨਾਂ ਨੂੰ ਅੱਜ ਤੁਸੀਂ।
ਹਾਂਜੀ।
ਮੇਰਾ ਨਾਮ ਕਰਨਵੀਰ ਸਿੰਘ ਹੈ ਜੀ।
ਕਰਨਵੀਰ ਜੀ, ਠੀਕ ਹੈ ਜੀ।
ਹਾਂਜੀ।
ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ।
ਜਸਪ੍ਰੀਤ, ਠੀਕ ਹੈ ਜੀ।
ਹਾਂਜੀ।
ਜਸਪ੍ਰੀਤ ਨੇ ਜਸ ਖੱਟਿਆ ਔਰ ਕਰਨਵੀਰ ਜੀ ਦੇ ਵੀਰ ਉਹੀ ਹੈ ਜੀ ਜਿਹੜੇ ਦੇਖੋ ਆਪਣੇ ਵਿਚਾਰਾਂ ਤੇ ਕਾਬੂ ਕਰੇ, ਔਰ ਇਹਨਾਂ ਸਾਰਿਆਂ ਦੇ ਕੋਲ ਬਹਿ ਕੇ ਇੰਨੀ ਪੋਜ਼ਿਟਿਵਿਟੀ ਆ ਰਹੀ ਹੈ ਕਿ ਦੇਖੋ ਡੋਲੇ ਨਹੀਂ, ਇੱਕ ਵਾਰ ਵੀ ਨਹੀਂ ਡੋਲੇ, ਔਰ ਇੱਕ ਨੇ ਵੀ ਕੋਈ ਮਤਲਬ ਇੱਧਰ ਉੱਧਰ ਦੀ ਸਲਾਹ ਨਹੀਂ ਦਿੱਤੀ। ਮੈਂ ਜਿਵੇਂ ਪਹਿਲਾਂ ਕਿ ਚਰਿੱਤਰ, ਨੈਤਿਕ ਚਰਿੱਤਰ, ਔਰ ਇਹ ਗੁਣ ਸਾਰਿਆਂ 'ਚ ਹੁੰਦਾ, ਲੇਕਿਨ ਇਹਨਾਂ ਨੇ ਇਸ ਗੁਣ ਨੂੰ ਅੱਜ ਵਰਤਿਆ। ਔਰ ਇਹ ਮੈਂ ਮੈਂ ਕਹਿੰਦਾ ਨਵੇਂ ਸ਼ਹਿਰ ਦੀ ਫਿਜ਼ਾ 'ਚ ਇਹ ਗੱਲ ਗੂੰਜਦੀ ਰਹੂਗੀ। ਬਹੁਤ ਵੱਡੀ ਅਮਾਉਂਟ ਹੈ, ਭਾਜੀ ਨਹੀਂ ਮੰਨਦੇ, ਕਹਿੰਦੇ ਨਹੀਂ ਦੱਸਣਾ।
ਚਲੋ ਆਪਣੇ
ਕੁਛ ਚੀਜ਼ਾਂ ਹਿਡਨ ਰਹਿੰਦੀ ਚਾਹੀਦੀ ਜੀ।
ਚਲੋ ਦੇ ਦਿਓ, ਤੁਸੀਂ ਦਿਖਾ ਦਿਓ, ਬਾਕੀ ਤੁਸੀਂ ਆਪ ਹੀ ਸਮਝ ਗਏ ਸਾਰਾ ਕੁਝ।
ਹਾਂਜੀ ਹਾਂਜੀ, ਆਪਣਾ ਮਾਲ ਮੂਲ ਲਿਆਉਣ ਵਾਸਤੇ ਰੱਖਣਾ ਹੁੰਦਾ ਨਾ, ਇਹ ਵੀ ਹੁੰਦਾ।
ਹਾਂ, ਆਪਾਂ ਇਹਨਾਂ ਦੀ ਮਜਬੂਰੀ ਵੀ ਸਮਝੀਏ ਔਰ ਇਹਨਾਂ ਦੀ ਮਿਹਨਤ ਨੂੰ ਵੀ ਸਮਝੀਏ।
ਆ ਵੀ ਲੜਕਾ
ਇੱਕ ਆ ਵੀ ਲੜਕਾ
ਆਹ
ਕੋਲ ਸੀਗਾ,
ਆ
ਲੜਕਾ ਸੀਗਾ
ਇਹ ਲੜਕਾ ਕੋਲ ਸੀਗਾ ਜਦੋਂ ਮਸ਼ੀਨ ਦਾ ਕੰਮ ਕਰਦੇ ਪਏ ਸੀਗੇ, ਇਹਨੇ ਨਾਲ ਲਿਫਾਫਾ
ਵੀ ਲੜਕਾ, ਇਹਨੇ ਵੀ ਦੇਖਿਆ ਸੀਗਾ।
ਇੱਧਰ ਇੱਧਰਲੇ ਪਾਸੇ ਆ ਜਾ ਯਾਰ।
ਦੇਖਿਆ ਸੀਗਾ।
ਤੇਰਾ ਕੀ ਨਾਮ ਹੈ?
ਲਾਲੂ ਕੁਮਾਰ।
ਹੈ ਸ਼ੁਕਰ ਤੂੰ ਲਾਲੂ ਪ੍ਰਸਾਦ ਯਾਦਵ ਵਰਗਾ ਨਹੀਂ।
ਲਾਲੂ ਕੁਮਾਰ।
ਨਹੀਂ, ਇਹਦੀ ਵੀ ਇਮਾਨਦਾਰੀ ਸੀ, ਇਹ ਦੋਨਾਂ ਨੇ ਮਤਲਬ
ਨਹੀਂ, ਇਹ ਮੁੰਡੇ ਦੀ ਇਮਾਨਦਾਰੀ ਹੈ।
ਆ ਆ ਜਾ, ਆ ਜਾ ਭਰਾ, ਆ ਜਾ। ਦੇਖੋ ਇਹ ਪਸੀਨੇ ਦੀ ਖੁਸ਼ਬੂ ਜਿਹੜੀ ਆ ਨਾ, ਆਪ ਉੱਤੇ ਇੱਧਰ ਆ, ਇਹ ਪਸੀਨੇ ਦੀ ਖੁਸ਼ਬੂ ਵੱਡੇ ਵੱਡੇ ਇਤਰ ਤੋਂ ਮਹਿੰਗੀ ਹੈ ਜੀ।
ਇੱਧਰ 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 ਅੱਗੇ ਆ ਜਾ, ਇੱਧਰ ਇੱਧਰ ਅੱਗੇ ਆ ਜਾ।
ਆ ਮਿਹਨਤ ਦਾ ਪਸੀਨਾ ਦੇਖੋ, ਇਹ ਲੋਕ ਦਿਨ ਰਾਤ ਖੂਨ ਪਸੀਨਾ ਇੱਕ ਕਰਦੇ, ਜਾਂ ਬਾਹਰ ਇੰਨੀ ਗਰਮੀ 'ਚ ਆ ਗਿੱਚੀ ਤੋਂ ਲੈ ਕੇ ਗਿੱਟਿਆਂ ਤੱਕ ਪਸੀਨਾ ਆ ਜਾਂਦਾ, ਫਿਰ ਵੀ ਇਮਾਨਦਾਰੀ ਨਹੀਂ ਛੱਡੀ।
ਆਹ ਬੰਦਾ ਜੀ ਜਿਹਨੇ
ਬਹੁਤ ਵੱਡੀ ਪ੍ਰਾਪਤੀ ਆ, ਮੈਂ ਕਹਿੰਦਾ ਨਾ ਸਾਰਿਆਂ ਦੀ ਸ਼ਲਾਘਾ ਬਣਦੀ ਆ।
ਦੇਖੋ ਜੀ, ਇਹਨੇ ਕੱਲ੍ਹ ਇਹਨੇ ਮੈਨੂੰ ਇੰਨੀ ਗੱਲ ਕਹੀ ਕਿ ਮੇਰੀ ਮਿਸਿਸ ਦਾ ਆਪਰੇਸ਼ਨ ਹੋਣ ਵਾਲਾ ਆ ਤੇ ਕਹਿੰਦਾ ਪੱਥਰੀਆਂ ਹੈਗੀਆਂ ਆ ਤੇ ਮੈਂ ਬਈ ਮੋਟਰਸਾਈਕਲ ਤੱਕ ਆ ਹਜੇ ਆਪਣਾ ਵੇਚਣਾ, ਜੇ ਕੁਛ ਚਾਹੁੰਦਾ ਤਾਂ ਇਹਦੇ 'ਚੋਂ ਕੁਛ ਕਰ ਵੀ ਸਕਦਾ ਸੀ।
ਓਏ ਹੋਏ ਹੋਏ, ਸਲੂਟ ਹੈ ਯਾਰ ਤੈਨੂੰ ਭਰਾ। ਭਾਜੀ ਤਾੜੀਆਂ ਮਾਰਦੇ ਯਾਰ ਇੱਕ ਵਾਰੀ ਇਹਨਾਂ ਸਾਰੇ ਆਪਣੇ ਨਾਂ ਤੇ। ਔਰ ਵੀਰ ਮੈਂ ਤੈਨੂੰ ਦਿਲੋਂ ਕਹਿੰਦਾ, ਤੈਨੂੰ ਕਿਸੇ ਚੀਜ਼ ਦੀ ਲੋੜ ਹੈ ਮੈਂ ਤੇਰੇ ਲਈ ਖੜਾ, ਕਿਸੇ ਹੈਲਪ ਦੀ ਲੋੜ ਹੈ, ਉਹ ਤਾਂ ਇਮਾਨ ਇਮਾਨਦਾਰ ਬੰਦਾ ਕਿਸੇ ਅੱਗੇ ਹੱਥ ਨਹੀਂ ਅੱਡਦਾ, ਪਰ ਭਰਾਵਾਂ ਨਾਤੇ ਤੈਨੂੰ ਕਿਸੇ ਚੀਜ਼ ਦੀ ਲੋੜ ਹੈ ਆਪਰੇਸ਼ਨ 'ਚ ਆਪਾਂ ਪੂਰੀ ਹੈਲਪ ਕਰਦੇ।
ਇਹਨੇ ਕਿਹਾ ਪਿੱਤੇ ਦੇ ਵਿੱਚ ਪੱਥਰੀ ਆ ਵਾਈਫ ਦੇ, ਕਹਿੰਦਾ ਮੈਂ ਕਢਾਊਂਗਾ, ਕਹਿੰਦਾ ਮੈਂ ਮੋਟਰਸਾਈਕਲ ਸ਼ਾਇਦ ਮੈਨੂੰ ਸੇਲ ਕਰਨਾ ਪਏ।
ਕੋਈ ਨਹੀਂ, ਜਿੰਨੇ ਜੋਗੇ ਆਪਾਂ ਕਰਨ ਨੂੰ ਤਿਆਰ ਹਾਂ ਵੀਰੇ। ਨਾ ਨਾ ਤੂੰ ਮੋਟਰਸਾਈਕਲ ਨਹੀਂ ਛੱਡਣਾ, ਆਪਾਂ ਆਪ ਹੀ ਮਦਦ ਕਰਦੇ ਹਾਂ।
ਠੀਕ ਹੈ, ਧੰਨਵਾਦ।
ਦੋ ਜੀ ਅਮਾਨਤ, ਭਾਜੀ ਕਹਿੰਦੇ ਮੈਨੂੰ ਤੋਰੋ।
ਲਓ ਜੀ,
ਨਹੀਂ ਭਾਜੀ ਨਹੀਂ ਕਹਿੰਦੇ, ਭਾਜੀ ਤੁਹਾਡੇ ਤੋਂ ਬਗੈਰ ਨਹੀਂ ਜਾ ਸਕਦੇ ਜੀ, ਜਿ- ਜਿੱਦਾਂ ਤੁਸੀਂ ਕਹੋ ਭਾਜੀ ਉੱਦਾਂ ਹੀ ਜਾਓਗੇ।
ਨਹੀਂ ਐਦੀ ਦੇ ਦਿਓ ਜੀ।
ਆਹ ਤੁਹਾਡੀ ਤੁਹਾਡੀ ਚੀਜ਼ ਆ ਜੀ ਇਹ ਤਾਂ।
ਆ ਲਓ ਜੀ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਸਾਡੀ ਅਮਾਨਤ ਤੁਸੀਂ ਸਾਨੂੰ ਵਾਪਸ ਕੀਤੀ ਜੀ।
ਹੁਣ ਆਪਾਂ ਇਹਦੀ ਸ਼ਾਪਿੰਗ ਕਰਨੀ ਹੈ, ਬੱਚਿਆਂ ਨੂੰ ਕੁਝ ਲੈ ਕੇ ਦੇਣਾ, ਭਾਬੀ ਜੀ ਨੂੰ ਲੈ ਕੇ ਦੇਣਾ।
ਹਾਂ ਬਿਲਕੁਲ ਜੀ। ਮੈਂ ਕਿਹਾ ਜੀ ਤੁਹਾਨੂੰ ਵੀ ਨਾਲ ਲੈ ਕੇ ਦੇਵਾਂਗੇ, ਬੱਚਿਆਂ ਨੂੰ ਤੁਹਾਨੂੰ ਵੀ ਨਾਲ ਲੈ ਕੇ ਦੇਵਾਂਗੇ।
ਘਰ ਨਹੀਂ ਨਹੀਂ ਸਾਨੂੰ ਤਾਂ ਕੋਈ ਤਮਾ ਨਹੀਂ, ਘਰ ਮਹਿਕਣਾ ਚਾਹੀਦਾ।
ਬਿਲਕੁਲ ਮਹਿਕੂਗਾ।
ਤੁਸੀਂ ਸਮਝ ਗਏ ਜੋਕ ਨੂੰ?
ਬਿਲਕੁਲ ਜੀ, ਬਿਲਕੁਲ ਸਮਝ
ਭਾਬੀ ਦਾ ਨਾਮ ਮੈਂ ਕਿਹਾ, ਮੈਂ ਘਰ ਮਹਿਕਣਾ ਚਾਹੀਦਾ ਹੁਣ
ਬਿਲਕੁਲ ਬਿਲਕੁਲ ਬਿਲਕੁਲ।
ਮਹਿਕਣਾ ਚਾਹੀਦਾ, ਬਿਲਕੁਲ ਮਹਿਕੂਗਾ ਜੀ।
ਜੀ। ਚਲੋ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ।
ਹਾਂ, ਇਹ ਬੱਚੇ ਦਾ ਸ਼ੁਕਰੀਆ, ਲਾਲੂ ਜੀ ਦਾ ਸ਼ੁਕਰੀਆ, ਕਰਨਵੀਰ ਜੀ ਦਾ, ਅੰਕਲ ਜੀ ਦਾ, ਜੀਵਨ ਜੀ ਦਾ ਔਰ ਅਸ਼ੋਕ ਜੀ ਦਾ ਬਹੁਤ ਬਹੁਤ ਸ਼ੁਕਰੀਆ।
ਜੀਵਨ ਕੁਮਾਰ।
ਔਰ ਮੈਂ ਬੇਨਤੀ ਕਰਨਾ ਚਾਹੁੰਦਾ ਜਿੰਨੀਆਂ ਜਥੇਬੰਦੀਆਂ ਯਾਰ ਜੇ ਸਨਮਾਨ ਕਰਨਾ, ਇਹਨਾਂ ਸਾਡੇ ਭਰਾਵਾਂ ਨੂੰ ਸਨਮਾਨ ਜ਼ਰੂਰ ਕਰਿਆ ਕਰੋ। ਇਹ ਇਹਨਾਂ ਨੇ ਆਪਣਾ ਨੈਤਿਕ ਫਰਜ਼ ਨਿਭਾਇਆ। ਤੁਹਾਨੂੰ ਚੋਰ ਲਟੇਰੇ ਚਿੱਟ ਕੱਪੜੀਏ ਤਾਂ ਬਹੁਤ ਮਿਲ ਜਾਣਗੇ, ਇਹਨਾਂ ਨੇ ਰੰਗ ਬਰੰਗੇ ਕੱਪੜੇ ਜ਼ਰੂਰ ਪਾਏ ਆ, ਲੇਕਿਨ ਦਿਲ ਇਹਨਾਂ ਦੇ ਉਹਦੇ ਰੰਗ 'ਚ ਰੰਗਿਆ ਹੋਇਆ। ਇੱਥੇ ਭਗਵਾਨ ਦੀ ਫੋਟੋ ਇਹਨਾਂ ਨੇ ਇਕੱਲੇ ਆਪਣਾ ਅੰਦਰ ਮੰਦਰ ਨਹੀਂ ਬਣਾਇਆ, ਇੱਥੇ ਵੀ ਅੰਦਰ ਮੰਦਰ ਬਣਾਇਆ। ਔਰ ਇਹ ਮੰਨਦੇ ਆ ਕਿ ਹਰ ਜਗ੍ਹਾ ਸਾਨੂੰ ਦੇਖ ਰਿਹਾ, ਤੇ ਇਹਨਾਂ ਦੀ ਇਮਾਨਦਾਰੀ ਨੂੰ ਸੱਚੇ ਦਿਲੋਂ ਸਲੂਟ ਹੈ। ਸਲੂਟ ਆਪਾਂ ਘੱਟ ਮਾਰੀਦਾ, ਪਰ ਇਹਨਾਂ ਨੂੰ ਦਿਲੋਂ ਮਾਰਿਆ। ਔਰ ਤੁਸੀਂ ਵੀ ਕਮੈਂਟਾਂ ਵਿੱਚ ਇਹਨਾਂ ਦੀ ਸ਼ਲਾਘਾ ਕਰ ਸਕਦੇ ਹੋ। ਬਹੁਤ ਬਹੁਤ ਸ਼ੁਕਰੀਆ। ਬਣੇ ਰਹਿਣਾ PB ਬੱਤੀ Nawanshahr ਨਾਲ। ਆਪਣੇ ਛੋਟੇ dinesh suri ਕੈਮਰਾ ਪਰਸਨ ਵਿੱਚ ਇਜਾਜ਼ਤ ਦਿਓ। ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਰੱਬ ਰਾਖਾ।